ਫਿਰੋਜਪੁਰ ਪੁਲੀਸ ਨੂੰ ਮਿਲੀ ਵੱਡੀ ਸਫਲਤਾ, ਜਦੋਂ ਮੋਟਰਸਾਈਕਲ ਚੋਰ ਗਿਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਤੇਤੀ ਮੋਟਰਸਾਈਕਲ ਅਤੇ ਤਿੰਨ ਐਕਟਿਵਾ ਕੀਤੀਆਂ ਬਰਾਮਦ।
ਕਿੰਨੇ ਬੰਦੇ ਫੜੇ ਹੈਗੇ ਆ ਜੀ?
ਕਿੰਨੇ ਬਾਈਕ ਔਰ ਦੂਸਰੇ ਫੜੇ?
ਦੇਖੋ, ਕਾਫੀ ਦੇਰ ਤੋਂ ਜਦੋਂ ਵੀ ਮੈਨੂੰ ਪ੍ਰੈਸ ਤੁਹਾਡੇ ਵੱਲੋਂ ਵੀ ਕਈ ਵਾਰੀ ਕਿਹਾ ਗਿਆ ਵੀ ਮੋਟਰਸਾਈਕਲ ਸ਼ਹਿਰ 'ਚ ਬੜੇ ਚੋਰੀ ਹੋ ਰਹੇ ਨੇ ਤੇ ਕਾਫੀ ਬੰਦਿਆਂ ਦੇ ਚੋਰੀ ਹੋਏ, ਕੁਝ ਪ੍ਰੈਸ ਵਾਲਿਆਂ ਦੇ ਵੀ ਮੋਟਰਸਾਈਕਲ ਚੋਰੀ ਹੋਏ ਨੇ ਅਕਸਰ ਮੈਨੂੰ ਜਦੋਂ ਵੀ ਤੁਹਾਡਾ ਇਹ ਤੇ ਸਾਡੇ ਸੀ ਆਈ ਏ ਨੇ ਇਹ ਬਹੁਤ ਵੱਡਾ ਮਾਰਕਾ ਮਾਰਿਆ ਤੇ ਬਿਗ ਰਿਕਵਰੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪਿੱਛੇ ਇੱਥੇ ਤਕਰੀਬਨ ਪੈਂਤੀ ਤੋਂ ਚਾਲੀ ਛੱਤੀ ਮੋਟਰਸਾਈਕਲ ਜਿਹੜੇ ਰਿਕਵਰੀ ਕੀਤੀ ਹੈ। ਇਹ ਹੋਰ ਵੀ ਹੋ ਸਕਦੀ ਹੈ ਰਿਕਵਰੀ। ਇਹਦੇ 'ਚ ਅਸੀਂ ਜਿਹੜਾ ਹੈਗਾ ਅਵਤਾਰ ਸਿੰਘ ਉਰਫ ਤਾਰੀ, ਇਹਨੂੰ ਅਸੀਂ ਫੜਿਆ ਤੇ ਇਹਦੇ ਨਾਲ ਇਹਦੇ ਗਰੋਹ ਦੇ ਤਿੰਨ ਮੈਂਬਰ ਹੋਰ ਨੇ, ਜਿਹੜੇ ਚਾਰੇ ਬੰਦੇ ਇਹ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਜਿਨ੍ਹਾਂ ਤੋਂ ਅਸੀਂ ਚਾਰਾਂ ਤੋਂ ਤਕਰੀਬਨ ਛੱਤੀ ਮੋਟਰਸਾਈਕਲ, ਜਿਹਦੇ 'ਚ ਐਕਟਿਵਾ ਵੀ ਹੈਗੇ ਨੇ ਤੇ ਮੋਟਰਸਾਈਕਲ ਵੀ ਦੂਸਰੇ।
ਸਰ, ਕਿੱਥੋਂ ਦੇ ਲਏ ਬੰਦੇ ਨੇ?
ਇਹ ਜਾਂ ਇੱਕ ਜਿਹੜਾ ਨਕੋਦਰ ਦਾ ਹੈਗਾ, ਨਕੋਦਰ ਜ਼ਿਲ੍ਹਾ ਜਲੰਧਰ, ਕੁਤਬਗੜ੍ਹ ਭਾਟਾ, ਮੋਟਰਸਾਈਕਲ ਚੋਰੀ ਕਰਨ ਦਾ ਆਦੀ ਹੈ ਇਹ ਵੀ। ਤੇ ਅਮਰਜੀਤ ਸਿੰਘ ਉਰਫ ਡਾਕਟਰ ਪੁੱਤਰ ਚਿਮਨ ਸਿੰਘ ਵਾਸੀ ਗੁੱਦੜ ਪੰਜਗਰਾਈ, ਕੁਲਵਿੰਦਰ ਸਿੰਘ ਹੰਸਾ ਵਾਸੀ ਬਸਤੀ ਨਾਨਕਪੁਰਾ, ਗੁਰਵਿੰਦਰ ਸਿੰਘ ਪੁੱਤਰ ਬਗੀਚਾ ਸਿੰਘ ਖੈਰੇ ਕੇ ਉਤਾੜ ਗੁਰਹਰਸਾਈ।
ਸਰ, ਇਹ ਮੋਟਰਸਾਈਕਲ ਕਿੱਥੋਂ ਕਿੱਥੋਂ ਚੋਰੀ ਕਰਦੇ ਸੀਗੇ?
ਇਹ ਆਮ ਜਿੱਥੇ ਜਿੱਥੇ ਦੇਖ ਲੈਂਦੇ ਸੀ ਦਾਅ ਲਾ ਲੈਂਦੇ ਸੀ, ਜਿੱਥੇ ਕੋਈ ਬੰਦਾ ਕੋਈ ਜਾਂ ਕੋਈ ਪਾਰਕਿੰਗਾਂ ਹੁੰਦੀਆਂ ਜਾਂ ਦੂਸਰੀਆਂ ਜਾਂ ਤੀਜੀਆਂ, ਜਿੱਥੇ ਵੀ ਹੈਗੇ ਸੀ।
ਪੰਜਾਬ 'ਚ ਕੀ ਬਾਹਰਲੀ ਸਟੇਟਾਂ ਤੋਂ ਵੀ ਸਰ?
ਬਾਹਰਲੀਆਂ ਸਟੇਟਾਂ ਤੋਂ ਤਾਂ ਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਦੇਖਾਂਗੇ ਵੀ ਕਿੱਥੋਂ ਕਿੱਥੋਂ ਹੋਇਆ। ਪਰ ਜ਼ਿਆਦਾ ਇਹਨਾਂ ਦੀ ਜਿਹੜੀ ਮੋਡਸ ਆਪਰੈਂਡੀ ਸੀ, ਇਹ ਇਹੀ ਸੀ ਵੀ ਜਿੱਥੇ ਇਹਨਾਂ ਨੇ ਦੇਖ ਲਿਆ ਵੀ ਦੁਕਾਨ ਤੇ ਕੋਈ ਖੜਾ ਜਾਂ ਕੋਈ ਹੋਰ ਖੜਾ, ਉੱਥੇ ਚੱਲ।
ਸਰ, ਵੱਡੀਆਂ ਵਾਰਦਾਤਾਂ।
ਜ਼ਿਆਦਾਤਰ ਕਿਹੜੇ
ਇਹ ਫਸਟ ਟਾਈਮ ਫੜੇ ਗਏ ਨੇ ਜੀ? ਇਸ ਤੋਂ ਪਹਿਲਾਂ ਕੋਈ?
ਇਹ ਪਹਿਲੀ ਵਾਰ ਸਾਡੇ ਸੀ ਆਈ ਏ ਨੇ ਪਹਿਲੀ ਵਾਰੀ ਫੜੇ ਨੇ, ਪਰ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਉਹ ਅਸੀਂ ਚੈੱਕ ਕਰ ਰਹੇ ਹਾਂ ਵੀ ਜਿਹੜੇ ਜਿਹੜੇ ਥਾਣਿਆਂ 'ਚ ਹੈਗੇ ਨੇ ਵੀ ਉੱਥੇ ਕੋਈ ਪਰਚੇ ਪੁਰਚੇ ਤਾਂ ਇਹਨਾਂ ਦੇ ਦਰਜ, ਉਹ ਵੀ ਅਸੀਂ ਮੰਗਾ ਲਾਂਗੇ।
ਜ਼ਿਆਦਾ
ਕਿੰਨੇ ਬੰਦੇ ਜੀ?
ਅੱਛਾ, ਇਹ
ਜ਼ਿਆਦਾਤਰ ਜੇ ਗੱਲ ਕੀਤੀ ਜਾਵੇ ਕਿ- ਕਿਹੜੇ ਜ਼ਿਲ੍ਹਿਆਂ 'ਚ ਫੜੇ ਗਏ ਆ ਜਾਂ ਕਿਸ ਜਗ੍ਹਾ ਤੋਂ?
ਇਹ ਜ਼ਿਲ੍ਹੇ ਮੈਂ ਤੁਹਾਨੂੰ ਦੱਸਿਆ ਵੀ ਨਕੋਦਰ ਦਾ ਹੈ ਕਿ ਫੜੇ ਤਾਂ ਅਸੀਂ ਆਪਣਾ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਇਨਫੋਰਮੇਸ਼ਨ ਸੀ ਇਨਫੋਰਮੇਸ਼ਨ ਸੀ ਜਿਹੜੀ ਹੈਗੀ ਹੈ, ਇਹ ਜਿਹੜੀ ਰਿਕਵਰੀ ਕਿੱਥੋਂ ਕਿੱਥੋਂ ਹੋਈ ਹੈ ਇਹ ਮੋਟਰਸਾਈਕਲ?
ਰਿਕਵਰੀ ਤਾਂ ਆਪਣੀ ਰਿਕਵਰੀ ਖਾਈ ਫੇਮੇ ਕੀ ਹੋਈ ਹੈ ਸਰ।
ਖਾਈ ਫੇਮੇ ਕੇ ਹੋਈ ਹੈ, ਜਿੱਥੇ ਇਹਨਾਂ ਨੇ ਲ- ਲੁਕੋ ਕੇ ਰੱਖੇ ਸੀ।
ਸਰ, ਕਿੰਨੇ ਬੰਦੇ ਨੇ ਹੋਣਗੇ?
ਚਾਰ ਬੰਦੇ ਅਸੀਂ ਫੜੇ ਨੇ।
ਸਰ, ਵੱਡੀਆਂ ਵਾਰਦਾਤਾਂ ਵੀ ਅੰਜਾਮ ਦਿੰਦੇ ਸੀ?
ਵੱਡੀਆਂ ਵਾਰਦਾਤਾਂ ਤਾਂ ਹੁਣ ਜਿਵੇਂ ਇਨਵੈਸਟੀਗੇਸ਼ਨ ਚੱਲੂਗੀ, ਉਹਦੇ 'ਚ ਹੁਣ ਦੱਸਾਂਗੇ ਤਾਂ ਫੜੇ ਹੀ ਨੇ, ਅਜੇ ਤਾਂ ਅਸੀਂ ਰਿਕਵਰ ਕੀਤੇ ਨੇ ਮੋਟਰਸਾਈਕਲ, ਪਰ ਬਿਗ ਰਿਕਵਰੀ ਹੈ ਇਹ। ਮੈਂ ਸੀਆਈਏ ਦੀ ਟੀਮ ਨੂੰ, ਐਸਪੀਡੀ ਮੁਖਤਿਆਰ ਰਾਏ, ਡੀਐਸਪੀ ਡੀ ਸਾਡੇ ਇੰਸਪੈਕਟਰ ਬਲਵੰਤ ਸਿੰਘ ਨੇ, ਇਹਨਾਂ ਨੂੰ ਸਾਰਿਆਂ ਨੂੰ ਤੇ ਸਾਰੇ ਸੀਆਈਏ ਸਟਾਫ ਨੂੰ ਮੁਬਾਰਕਬਾਦ ਦਿੰਦਾ। ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਤੇ ਮੈਨੂੰ ਉਮੀਦ ਹੈ ਵੀ ਅੱਗੇ ਤੋਂ ਵੀ ਵਧੀਆ ਕੋਈ ਹੈਵੀ ਰਿਕਵਰੀ ਕਰਨਗੇ।